ਸਾਨੂੰ ਕਹਿ ਰਿਹਾ ਜੀ ਵੀ ਸਿੰਘ ਸਾਹਿਬ ਪ੍ਰਸ਼ਾਦਾ ਛਕ ਕੇ ਜਾਣਾ, ਚਾਹ ਚਾਹ ਪਿਆਈ। ਉਹ ਚਿਹਰੇ ਉਹਨਾਂ ਦੇ ਹੱਸ ਰਹੇ ਆ, ਉਹ ਤਗੜੇ ਵੀ ਆ। ਉਹ ਕਹਿੰਦੇ ਸਾਨੂੰ ਗੁਰੂ ਸਾਹਿਬ ਚੇਤੇ ਆ ਵੀ ਉਹ ਕਿਵੇਂ ਸਰਸਾ ਨਦੀ ਦੇ ਕੰਢੇ ਤੇ ਉਹ ਗਾਂਹ ਲੰਘੇ ਸੀ। ਸਿੱਖੀ ਉਹਨਾਂ 'ਚ ਆ, ਭਾਵਨਾ ਉਹਨਾਂ 'ਚ ਆ। ਸੱਤ ਕਿੱਲੇ ਦੂਰ ਵਗਦਾ ਸੀ ਦਰਿਆ, ਹੁਣ ਉਹਨੇ ਕਈ ਘਰ ਢਾਤੇ ਆ ਤੇ ਕਈ ਰੁੱਖ ਪੁੱਟੇ ਗਏ ਆ। ਉਹ ਬਿਲਕੁਲ ਜਿਹੜਾ ਪਿੰਡ ਦੇ ਵਿੱਚ ਵੜ ਗਿਆ ਦਰਿਆ। ਲੋਕ ਨਹੀਂ ਉੱਠ ਰਹੇ, ਲੋਕ ਜਾਣ ਕਿੱਥੇ? ਜਾਂ ਲੋਕਾਂ ਨੂੰ ਇਹ ਵੀ ਹੈਗਾ, ਉਹਨਾਂ ਨੇ ਕਹਿੰਦੇ ਅਸੀਂ ਬੱਚੇ ਭੇਜੇ ਸੀ ਰਿਸ਼ਤੇਦਾਰੀ 'ਚ, ਬੱਚੇ ਉੱਥੇ ਜਾ ਕੇ ਬਿਮਾਰ ਹੋ ਗਏ ਤੇ ਪੂਰਾ ਜਾਇਜ਼ਾ ਗੁਰਦੁਆਰਾ ਜਿਹੜਾ ਪਿੰਡ ਦਾ ਉਹ ਵੀ ਹੜ੍ਹਾਂ ਦੇ ਵਿੱਚ ਆ ਗਿਆ।
ਹਾਂਜੀ।
ਉਹ ਤੋਂ ਮਹਾਰਾਜ ਦਾ ਸਰੂਪ ਉਹਨਾਂ ਨੇ ਸੁਰੱਖਿਅਤ ਥਾਂ ਦੇ ਉੱਤੇ ਭੇਜਤਾ। ਬਾਕੀ ਆਪਾਂ ਉਹਦੇ ਤੋਂ ਬਾਅਦ ਇਹਨਾਂ ਪਿੰਡਾਂ ਦੇ ਵਿੱਚ ਆਵਾਂਗੇ ਤੇ ਪੰਥ ਨੂੰ ਅਪੀਲ ਕਰਾਂਗੇ ਆਪਾਂ।
ਪੰਜਾਬ ਦੇ ਉਹਨਾਂ ਇਲਾਕਿਆਂ ਦੀ ਜੋ ਬਿਲਕੁਲ ਬਾਰਡਰ ਏਰੀਆ ਦੇ ਨਾਲ ਨੇ, ਔਰ ਐਸਜੀਪੀਸੀ ਦੇ ਪ੍ਰਧਾਨ ਆਪ ਇੱਥੇ ਪਹੁੰਚੇ ਨੇ ਔਰ ਜਾਇਜ਼ਾ ਲੈ ਕੇ ਆਏ ਨੇ, ਲੋਕਾਂ ਦੇ ਨਾਲ ਖਾਸ ਤੌਰ ਤੇ ਮੁਖਾਤਬ ਹੋ ਕੇ ਆਏ ਨੇ, ਔਰ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਨੇ ਲੋਕਾਂ ਦੇ। ਅ, ਤੁਸੀਂ ਮਿਲ ਕੇ ਆ ਰਹੇ ਹੋ ਔਰ ਕੀ ਹਾਲਾਤ ਤੁਹਾਨੂੰ ਇਸ ਸਮੇਂ ਲੱਗ ਰਹੇ ਨੇ? ਦਿਲ ਦੁਖਦਾ ਬਹੁਤ ਜ਼ਿਆਦਾ?
ਟੈਂਡੀ ਵਾਲਾ ਇਹ ਤੇ ਬਹੁਤ ਜ਼ਿਆਦਾ ਹਾਈ ਰਿਸਕ ਦੇ ਵਿੱਚ ਆ।
ਹਾਂਜੀ।
ਹੁਣ ਤੱਕ ਇਹ ਚਾਹੀਦਾ ਸੀ ਵੀ ਇਹ ਪਿੰਡ ਦੇ ਲੋਕ, ਇਹ ਪਿੰਡ ਦੀਆਂ ਮੱਝਾਂ ਗਾਵਾਂ ਸਾਰੀਆਂ ਅ, ਕਿਸੇ ਚੰਗੀ ਸੇਫ ਥਾਂ ਤੇ ਲੈ ਜਾਂਦੇ।
ਹੂੰ। ਹਾਂਜੀ। ਹੂੰ ਹੂੰ
ਉਹ ਚਾਰੇ ਪਾਸੇ ਤੋਂ ਪਿੰਡ ਘਿਰਿਆ ਆ ਤੇ ਮੈਂ ਆਪ ਖੁਦ ਦੇਖ ਕੇ ਆਇਆ।
ਹੂੰ।
ਪਹਿਲਾਂ ਸੱਤ ਕਿੱਲੇ ਦੂਰ ਵਗਦਾ ਸੀ ਦਰਿਆ, ਹੁਣ ਉਹਨੇ ਕਈ ਘਰ ਢਾਤੇ ਆ ਤੇ ਕਈ ਰੁੱਖ ਪੁੱਟੇ ਗਏ ਆ।
ਹੂੰ। ਹੂੰ।
ਉਹ ਬਿਲਕੁਲ ਜਿਹੜਾ ਪਿੰਡ ਦੇ ਵਿੱਚ ਵੜ ਗਿਆ ਦਰਿਆ। ਲੋਕ ਨਹੀਂ ਉੱਠ ਰਹੇ, ਲੋਕ ਜਾਣ ਕਿੱਥੇ? ਜਾਂ ਲੋਕਾਂ ਨੂੰ ਇਹ ਵੀ ਹੈਗਾ, ਉਹਨਾਂ ਨੇ ਕਹਿੰਦੇ ਅਸੀਂ ਬੱਚੇ ਭੇਜੇ ਸੀ ਰਿਸ਼ਤੇਦਾਰੀ 'ਚ, ਬੱਚੇ ਉੱਥੇ ਜਾ ਕੇ ਬਿਮਾਰ ਹੋ ਗਏ ਕਿਉਂਕਿ ਮਾਪਿਆਂ ਦਾ ਮੋਹ ਹੁੰਦਾ।
ਹੂੰ। ਹੂੰ।
ਇਹ ਚਾਹੀਦਾ ਵੀ ਇੱਥੇ ਆਰਮੀ ਲੱਗਦੀ ਤੇ ਲੋਕਾਂ ਨੂੰ ਸੇਫ ਕੱਢਿਆ ਜਾਵੇ ਇੱਥੋਂ, ਤੇ ਫਿਰ ਉਹ ਤੋਂ ਬਾਅਦ ਜਿਹੜੇ ਉਹਨਾਂ ਦੇ ਬਣਦੇ ਖਰਾਬੇ ਆ, ਜੋ ਕੁਝ ਵੀ ਹੋਇਆ, ਕਿਉਂਕਿ ਉਹਨਾਂ ਦੀ ਇਹ- ਇਹ- ਇਹਨਾਂ ਦੀ ਮੁਸ਼ਕਲ ਇੱਕ ਇੱਥੇ ਇਹ ਵੀ ਆ ਵੀ ਜ਼ਮੀਨਾਂ ਜਿਹੜੀਆਂ ਦੋ ਹਜ਼ਾਰ ਨੌਂ ਦੇ ਵਿੱਚ ਕੋਈ ਅਕਾਲੀ ਸਰਕਾਰ ਨੇ ਪਾਲਿਸੀ ਲਿਆਂਦੀ ਸੀ, ਪਰ ਉਹਦੇ ਤੋਂ ਬਾਅਦ ਸਰਕਾਰਾਂ ਨੇ ਉਹਨੂੰ ਉਹ ਪਾਲਿਸੀ ਨੂੰ ਲਾਗੂ ਨਹੀਂ ਕੀਤਾ।
ਹੂੰ। ਹੂੰ।
ਜ਼ਮੀਨਾਂ ਨਾਮ ਨਹੀਂ ਆ ਲੋਕਾਂ ਦੇ।
ਹੂੰ।
ਤੇਈ ਦੇ ਵਿੱਚ ਵੀ ਜਦੋਂ ਖਰਾਬੇ ਆਏ ਆ ਤੇ ਲੋਕਾਂ ਨੂੰ ਕੋਈ ਮਿਲਿਆ ਨਹੀਂ ਆ। ਉਹਨਾਂ ਨੂੰ ਇਹ ਵੀ ਸਾਡੀਆਂ ਫਸਲਾਂ ਵੀ ਖਰਾਬ ਹੋ ਗਈਆਂ, ਸਾਨੂੰ ਮਿਲਣਾ ਵੀ ਕੁਛ ਨਹੀਂ ਆ। ਤੇ ਫਿਰ ਉਹ ਉਹਨਾਂ ਦਾ ਇੱਕ ਪ੍ਰੋਪਰ ਪ੍ਰਬੰਧ ਕੀਤਾ ਜਾਣਾ ਚਾਹੀਦਾ। ਦਸ ਫੁੱਟ ਦਾ ਪਾੜ ਜਿਹੜਾ ਉਹਨਾਂ ਦੇ ਪਿੰਡ ਨੂੰ ਰਾਹ ਜਾਂਦਾ ਉਹ ਪਿਆ ਆ, ਵਾਇਆ ਸੜਕ ਆਪਾਂ ਨਹੀਂ ਜਾ ਸਕਦੇ ਪਿੰਡ 'ਚ।
ਹੂੰ।
ਤੇ ਉੱਥੇ ਦਰਿਆ ਜਿਹੜਾ ਸਤਲੁਜ ਆ ਪੂਰਾ ਸੂਕਦਾ ਫਿਰਦਾ, ਬਹੁਤ ਭਿਆਨਕ ਦ੍ਰਿਸ਼ ਆ।
ਹੂੰ।
ਤੋ ਇੱਕ ਤੇ ਵੇਖੋ ਜਦੋਂ ਹੜ੍ਹ ਹਟਣ ਹਟਣਗੇ ਉਹਦੇ ਤੋਂ ਬਾਅਦ ਮੈਂ ਪੰਥ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਇਸ ਪਿੰਡ ਨੂੰ ਬਚਾਉਣ ਦੇ ਲਈ ਕੋਈ ਪ੍ਰੋਪਰ ਨੋਚਾਂ ਲਾਉਣੀਆਂ ਚਾਹੀਦੀਆਂ, ਤਾਂ ਕਿ ਪਿੰਡ ਜਿਹੜਾ ਵਾ ਨਾ, ਜਿਵੇਂ ਮੈਂ ਉੱਥੇ ਧੋਬੜੀ ਸਾਹਿਬ ਦੇਖਿਆ, ਉਹ ਬ੍ਰਹਮਪੁੱਤਰਾ ਦਰਿਆ ਦੇ ਕੰਢੇ ਤੇ ਆ, ਪਰ ਉਹਦੀ ਮਾਰ ਬਹੁਤ ਆ, ਪਰ ਉਹਨਾਂ ਨੇ ਬਚਾਇਆ ਆ, ਉਹਨਾਂ ਨੋਚਾਂ ਲਾਈਆਂ ਬਹੁਤ ਪ੍ਰੋਪਰ।
ਹੂੰ। ਹਾਂਜੀ ਹਾਂਜੀ।
ਗੁਰਦੁਆਰਾ ਸਾਹਿਬ ਵੀ ਨੋਚਾਂ ਲੱਗਣੀਆਂ ਚਾਹੀਦੀਆਂ ਪਿੰਡ ਦੇ ਦੁਆਲੇ।
ਹੂੰ।
ਪਰ ਇਹ ਹੜ੍ਹ ਉਤਰਨ ਤੋਂ ਬਾਅਦ ਦੀ ਸਥਿਤੀ ਆ।
ਹੂੰ।
ਇਸ ਵੇਲੇ ਤੇ ਮੇਰੇ ਹਿਸਾਬ ਨਾਲ ਜਿੰਨਾ ਹੁਣ ਪਾਣੀ ਫਿਰ ਸਾਡੇ ਦੇਖਦਿਆਂ ਦੇਖਦਿਆਂ ਵਧਿਆ ਉੱਥੇ, ਤੇ ਇਹ ਲੋਕਾਂ ਦੇ ਜਾਨ ਮਾਲ ਦੀ ਹਿਫਾਜ਼ਤ ਪਹਿਲਾਂ ਹੋਣਾ ਚਾਹੀਦਾ ਵਾ।
ਹਾਂਜੀ ਹਾਂਜੀ।
ਲੋਕਾਂ ਨੂੰ ਮੇਰੇ ਹਿਸਾਬ ਨਾਲ ਉੱਥੋਂ ਸੁਰੱਖਿਅਤ ਕੱਢਿਆ ਜਾਣਾ ਚਾਹੀਦਾ ਔਰ ਲੋਕਾਂ ਨੂੰ ਸਰਕਾਰ ਜਿਹੜੀ ਉਹ ਧਰਵਾਸ ਦਵੇ।
ਅ, ਬਹੁਤ ਸਾਰੇ ਲੋਕ ਆਪ ਵੀ ਪਹੁੰਚ ਰਹੇ ਨੇ, ਪੰਜਾਬ ਦੇ ਲੋਕ ਜਾਂ ਜਿਹੜੇ ਐਨ ਆਰ ਆਈ ਭਾਈ ਵੀਰ ਨੇ, ਆ- ਆ- ਆਪਾਂ ਆਪਣੇ ਤੌਰ ਤੇ ਕੀ ਸਹਾਇਤਾ ਕਰਾਂਗੇ?
ਦੇਖੋ, ਜਿਹੜੇ ਲੋਕ ਸਾਡੇ ਪਹੁੰਚ ਰਹੇ ਨੇ, ਪੰਥ ਪੰਜਾਬ ਲੋਕ ਪਹੁੰਚ ਰਿਹਾ, ਮੈਂ ਸਮੁੱਚੇ ਪੰਥ ਨੂੰ ਇਹ ਅਪੀਲ ਵੀ ਕਰਦਾ ਵਾਂ ਕਿ ਇੱਕ ਤੇ ਜਦੋਂ ਹੁਣ ਮੈਂ ਕੈਂਪ ਦੇਖ ਰਿਹਾ ਵਾਂ, ਆਹ ਦਵਿੰਦਰ ਸਿੰਘ ਹੁਣੀ ਹੋ ਗਿਆ, ਯੂਥ ਅਕਾਲੀ ਦਲ ਵਾਲੇ ਮੁੰਡੇ ਨਾਲ ਦਿਲਬਾਗ ਸਿੰਘ ਹੁਣੀ, ਇਹ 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 ਪਹਿਲੇ ਦਿਨ ਤੋਂ ਇੱਥੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਪਰ ਹੁਣ ਇਹ ਜਿਹੜੀ ਚੀਜ਼ ਆ ਨਾ, ਉੱਥੇ ਪਿੰਡ ਵਿੱਚ ਵੀ, ਉਹ ਪਿੰਡ ਆਖਰੀ, ਉੱਥੇ ਤੇ ਗੱਡੀ ਨਹੀਂ ਜਾਂਦੀ, ਇਹ ਆਪਣੀਆਂ ਬੇੜੀਆਂ ਨਾਲ ਪਹੁੰਚਾਈ ਜਾਂਦੇ ਆ।
ਨਹੀਂ ਜਾਂਦੇ। ਹੂੰ
ਤੋ ਇਹ ਕਰਨਾ ਚਾਹੀਦਾ ਕਿ ਪ੍ਰੋਪਰ ਉੱਥੇ ਸਮਾਨ ਪਹੁੰਚੇ। ਬਾਕੀ ਜਦੋਂ ਹੜ੍ਹ ਹਟਣਗੇ, ਅਸੀਂ ਖੁਦ ਵੀ ਇੱਥੇ ਆਵਾਂਗੇ ਤੇ ਪੂਰਾ ਜਾਇਜ਼ਾ।
ਹੂੰ
ਗੁਰਦੁਆਰਾ ਜਿਹੜਾ ਪਿੰਡ ਦਾ, ਉਹ ਵੀ ਹੜ੍ਹਾਂ ਦੇ ਵਿੱਚ ਆ ਗਿਆ, ਉਹ ਤੋਂ ਮਹਾਰਾਜ ਦਾ ਸਰੂਪ ਉਹਨਾਂ ਨੇ ਸੁਰੱਖਿਅਤ ਥਾਂ ਦੇ ਉੱਤੇ ਭੇਜਤਾ।
ਹਾਂਜੀ। ਹੂੰ
ਬਾਕੀ ਆਪਾਂ ਉਹਦੇ ਤੋਂ ਬਾਅਦ ਇਹਨਾਂ ਪਿੰਡਾਂ ਦੇ ਵਿੱਚ ਆਵਾਂਗੇ ਤੇ ਪੰਥ ਨੂੰ ਅਪੀਲ ਕਰਾਂਗੇ ਆਪਾਂ, ਕਿਉਂਕਿ ਅਸੀਂ ਤੇ ਸਾਰਾ ਪੰਥ ਨੂੰ ਹੀ ਸਮਝਦੇ ਹਾਂ ਵੀ ਉਹ ਇਹਨਾਂ ਦੀ ਸਾਰ ਲਵੇ ਤੇ ਇਹਨਾਂ ਦੇ ਨਾਲ ਖੜੇ।
ਹੂੰ ਹੂੰ
ਬਾਕੀ ਮੈਂ ਸਮਝਦਾ ਵੀ ਇਹ ਭਾਵੇਂ ਬਹੁਤ ਸਾਰੇ ਲੋਕ ਉੱਥੇ ਜਿਹੜੇ ਬਹੁਤ ਹਾਈ ਰਿਸਕ ਦੇ ਵਿੱਚ ਛੱਡੇ ਹੋਏ ਆ, ਉਹ ਆਉਣ ਨੂੰ ਤਿਆਰ ਵੀ ਤਾਂ ਹੀ ਹੋਣ ਨਾ ਜੇ ਅੱਗੇ ਉਹਨਾਂ ਨੂੰ ਕੁਝ ਦਿਸੇ। ਉਹ ਵਿਚਾਰੇ ਜਾਣ ਕਿੱਥੇ? ਰਿਸ਼ਤੇਦਾਰੀ ਤੁਸੀਂ ਕਿੰਨੇ ਦਿਨ ਰਹੋਗੇ? ਚਾਹੀਦਾ ਉੱਥੇ ਤੁਸੀਂ ਜਾ ਕੇ ਕਵਰ ਕਰਕੇ ਆਇਓ, ਬਹੁਤ ਹਾਈ ਰਿਸਕ ਆ, ਪਰ ਲੋਕ ਹੈ ਚੜ੍ਹਦੀ ਕਲਾ 'ਚ ਆ।
ਹੂੰ
ਅਸੀਂ ਉੱਥੇ ਗਏ, ਉਹਨਾਂ ਉਹ ਸਾਨੂੰ ਕਹਿ ਰਿਹਾ ਜੀ ਵੀ ਸਿੰਘ ਸਾਹਿਬ ਪ੍ਰਸ਼ਾਦਾ ਛਕ ਕੇ ਜਾਣਾ, ਚਾਹ ਚਾਹ ਪਿਆਈ।
ਹਾਂ ਹਾਂ
ਉਹ ਚਿਹਰੇ ਉਹਨਾਂ ਦੇ ਹੱਸ ਰਹੇ ਆ, ਉਹ ਤਗੜੇ ਵੀ ਆ।
ਹੂੰ
ਉਹ ਕਹਿੰਦੇ ਸਾਨੂੰ ਗੁਰੂ ਸਾਹਿਬ ਚੇਤੇ ਆ ਵੀ ਉਹ ਕਿਵੇਂ ਸਰਸਾ ਨਦੀ ਦੇ ਕੰਢੇ ਤੇ ਉਹ ਗਾਂਹ ਲੰਘੇ ਸੀ।
ਹੂੰ ਹੂੰ
ਸਿੱਖੀ ਉਹਨਾਂ 'ਚ ਆ, ਭਾਵਨਾ ਉਹਨਾਂ 'ਚ ਆ।
ਤਾਂ ਇਹ ਹੁਣੀ ਹੁਣੀ ਜਿਹੜਾ ਨੇ ਬਾਰਡਰ ਏਰੀਆ ਦੇ ਲਾਗਲੇ ਪਿੰਡਾਂ ਦੇ ਵਿੱਚ ਜਿਹੜਾ ਨੇ ਅ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਾ ਕੇ ਆਏ ਨੇ ਔਰ ਆਪਣਾ ਅ, ਲੋਕਾਂ ਦੇ ਨਾਲ ਵੀ ਉਹਨਾਂ ਦੇ ਘਰ ਵੀ ਖਾਸ ਤੌਰ ਤੇ ਦੇਖ ਕੇ ਆਏ ਨੇ ਔਰ ਹਾਲਾਤ ਬਹੁਤ ਖਰਾਬ ਨੇ ਔਰ ਦਸ ਦਸ ਫੁੱਟ, ਗਿਆਰਾਂ ਗਿਆਰਾਂ ਫੁੱਟ ਤੱਕ ਪਾਣੀ ਜਿਹੜਾ ਘਰ ਦੇ ਵਿੱਚ ਆਇਆ ਹੋਇਆ ਹੈ। ਔਰ ਤੁਸੀਂ ਦੇਖੋ ਕਿ ਸ਼ਾਮ ਦਾ ਵੇਲਾ ਹੋ ਚੁੱਕਿਆ ਔਰ ਬਾਰਿਸ਼ ਸਵੇਰ ਤੋਂ ਹੀ ਨਹੀਂ ਰੁਕਣ ਦਾ ਨਾਮ ਲੈ ਰਹੀ ਹੈ। ਕੈਮਰਾ ਪਰਸਨ ਸੁਖਵਿੰਦਰ ਦੇ ਨਾਲ ਮੈਂ ਸ਼ਿਖਾ ਸੰਧੀ, ਡੇਲੀ ਪੋਸਟ ਪੰਜਾਬੀ ਦੇ ਲਈ।